ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਪਿਛਲੇ ਦਿਨਾਂ ਤੋਂ ਅੱਤ ਦੀ ਪੈ ਰਹੀ ਗਰਮੀ ਕਾਰਨ ਜਿੱਥੇ ਲੋਕ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਹਨ, ਉੱਥੇ ਹੀ ਆਏ ਦਿਨ ਲੋਕਾਂ ਵੱਲੋਂ ਰਾਹਗੀਰਾਂ ਨੂੰ ਠੰਡੇ ਮਿੱਠੇ ਜਲ ਦੀ ਛਬੀਲ ਲਗਾ ਕੇ ਲੋਕਾਂ ਨੂੰ ਗਰਮੀ ਤੋਂ ਬਚਾਉਣ ਲਈ ਯਤਨ ਕੀਤੇ ਜਾ ਰਹੇ ਹਨ। ਇਸ ਲੜੀ ਨੂੰ ਅੱਗੇ ਤੋਰਦਿਆਂ ਹੋਏ ਫਗਵਾੜਾ ਸ਼ਹਿਰ ਵਿੱਚ ਅੱਜ ਮਹਿਲਾ ਕਾਂਗਰਸ ਵਰਕਰਾਂ ਨੇ ਬੱਸ ਸਟੈਂਡ ਨਜ਼ਦੀਕੀ ਰਾਹਗੀਰਾਂ ਨੂੰ ਕੋਲਡ ਡਰਿੰਕ ਵੰਡੀਆਂ। ਇਸ ਮੌਕੇ ਗੱਲਬਾਤ ਕਰਦੇ ਮਹਿਲਾ ਕਾਂਗਰਸੀ ਆਗੂਆਂ ਨੇ ਕੀ ਕਿਹਾ, ਆਓ ਦਿਖਾਉਂਦੇ ਹਾਂ ਪੂਰੀ ਖਬਰ। ਫਗਵਾੜਾ ਤੋਂ ਸਰਬਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਅੱਜ ਅਸੀਂ ਸਾਰੀਆਂ ਮਹਿਲਾ ਕਾਂਗਰਸ ਦੀਆਂ ਬੀਬੀਆਂ ਇਕੱਠੀਆਂ ਹੋ ਕੇ ਨਿਰਜਲੇ ਇਕਾਦਸ਼ੀ ਦੇ ਦਿਨ ਸਾਰਿਆਂ ਨੂੰ ਠੰਡਾ ਪਿਲਾ ਰਹੇ ਆ। ਛਬੀਲ ਲਾਈ ਹੋਈ ਆ। ਸਾਡੀਆਂ ਸਾਰੀਆਂ ਸਹੇਲੀਆਂ ਭੈਣਾਂ ਇਕੱਠੀਆਂ ਹੋਈਆਂ। ਸਾਨੂੰ ਅੱਜ ਬਹੁਤ ਚੰਗਾ ਲੱਗਾ ਕਿ ਅਸੀਂ ਵੋਟਾਂ ਤੋਂ ਬਾਅਦ ਅੱਜ ਇਕੱਠੇ ਹੋਏ ਆ ਤੇ ਇਕੱਠੇ ਹੋਣ ਤੋਂ ਬਾਅਦ ਸਾਨੂੰ ਅਸੀਂ ਫੇਰ ਇਕੱਠੇ ਹੋਵਾਂਗੇ। ਭਗਵਾਨ ਸਾਨੂੰ ਇਦਾਂ ਹੀ ਮਿਲਾਉਂਦਾ ਰਵੇ ਤੇ ਸਾਡੀ ਜਿਹੜੀ ਪਾਰਟੀ ਨੂੰ ਦਿਨ ਪਰ ਦਿਨ ਦਿਨ ਦੁੱਗਣਾ ਤੇ ਚ- ਚੌਗਣਾ ਕਰੇ ਤੇ ਮਹਿਲਾ ਕਾਂਗਰਸ ਜਿੰਦਾਬਾਦ।